ਟਰਾਂਸਪੋਰਟ ਮੰਤਰੀ ਤੇ ਨਵਾਂ ਨਸ਼ਾ ਵਿਰੋਧੀ ਸਬ ਕਮੇਟੀ ਮੈਂਬਰ ਜਿਹੜੇ ਨੇ ਲਾਲਜੀਤ ਸਿੰਘ ਭੁੱਲਰ ਨੇ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਹੋਈ ਬਾਈ ਮਾਰਚ ਤੱਕ ਦੀਆਂ ਕਾਰਵਾਈਆਂ ਪ੍ਰੈਸ ਵਾਰਤਾ 'ਚ ਸਾਂਝੇ ਕੀਤੇ ਤਾਜ਼ਾ ਵੇਰਵੇ। ਤੇ ਇਸੇ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੇ ਯੁੱਧ ਨਸ਼ਾ ਵਿਰੋਧੀ ਕਾਮਯਾਬ ਬਣਾਉਣ ਲਈ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸੂਬੇ ਭਰ ਦੀਆਂ ਪੰਚਾਇਤਾਂ, ਨੰਬਰਦਾਰਾਂ, ਸ਼ਹਿਰੀ ਕੌਂਸਲਾਂ ਤੇ ਕਮੇਟੀਆਂ ਨੂੰ ਅਹੁਦੇਦਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੰਜਾਬ 'ਚੋਂ ਨਸ਼ੇ ਦੇ ਖਾਤਮੇ ਤੇ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਮੁੜ ਤੋਂ ਸਾਡਾ ਸਾਥ ਦੇਣ ਅਤੇ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਉਹਨਾਂ ਦੇ ਪਿੰਡ, ਇਲਾਕੇ ਤੇ ਸੰਬੰਧੀ ਕਿਸੇ ਨਸ਼ਾ ਤਸਕਰਾਂ ਦੀ ਜ਼ਮਾਨਤ ਨਾ ਕਰਵਾਈ ਜਾਏ।
ਜਿੰਨੇ ਪੁਲਿਸ ਅਫਸਰ ਨੇ, ਡੀਜੀਪੀ ਪੰਜਾਬ ਜਾਂ ਜਿੰਨੇ ਵੀ ਐਸਐਸਪੀ ਸਾਹਿਬਾਨ ਨੇ, ਕਮਿਸ਼ਨਰ ਸਾਹਿਬਾਨ ਨੇ, ਐਸਐਚਓ, ਡੀਐਸਪੀ, ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਆ, ਆਪਦੀਆਂ ਜਾਨਾਂ ਹਥੇਲੀ ਤੇ ਰੱਖ ਕੇ ਇਹਨਾਂ ਸਮਗਲਰਾਂ ਨੂੰ, ਗੈਂਗਸਟਰਾਂ ਨੂੰ, ਪਿਛਲੇ ਦਿਨਾਂ 'ਚ ਆਪਾਂ ਵੇਖਿਆ ਕਿੰਨੇ ਐਨਕਾਊਂਟਰ ਹੋਏ ਆ, ਕਿੰਨਾ ਨਸ਼ਾ ਜਿਹੜਾ ਉਹ ਬਰਾਮਦ ਕੀਤਾ ਗਿਆ। ਜਿਹੜੀ ਇਹ ਮੁਹਿੰਮ ਚੱਲੀ ਆ, ਉਹ ਚੌਵੀ ਤਰੀਕ ਨੂੰ, ਲਗਭਗ ਇੱਕ ਮਹੀਨਾ ਹੋ ਜਾਣਾ ਵਾ, ਚੌਵੀ ਦੋ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਈ ਮੁਹਿੰਮ ਇਹ। ਅੱਜ ਬਾਈ ਤਰੀਕ ਹੋ ਗਈ ਆ, ਬਾਈ ਤਿੰਨ ਪੱਚੀ, ਤੇ ਅੱਜ ਤੱਕ ਜੋ ਬਰਾਮਦੀ ਹੋਈ ਆ ਉਹਦੇ ਵਿੱਚ ਹੈਰੋਇਨ ਇੱਕ ਸੌ ਇੱਕੀ ਕਿਲੋ, ਪੋਸਤ ਬਾਰਾਂ ਸੌ ਸਤੱਤਰ ਕਿਲੋ, ਅਫੀਮ ਸਤੱਤਰ ਕਿਲੋ, ਗਾਂਜਾ ਬੱਤੀ ਕਿਲੋ, ਚਰਸ ਚਾਰ ਕਿਲੋ, ਗੋਲੀਆਂ ਕੈਪਸੂਲ ਸੱਤ ਲੱਖ ਪੰਜਾਹ ਹਜ਼ਾਰ, ਲਾਹਣ ਸਤਾਰਾਂ ਸੌ ਤੇਤੀ ਲੀਟਰ, ਡਰੱਗ ਮਨੀ ਪੰਜ ਕਰੋੜ ਤੇਈ ਲੱਖ ਇਕੱਤੀ ਹਜ਼ਾਰ, ਨਸ਼ੀਲਾ ਪਾਊਡਰ ਸੱਤ ਕਿਲੋ, ਮੋਟਰਸਾਈਕਲ ਤੇ ਐਕਟਿਵਾ ਸਕੂਟਰੀਆਂ ਬਾਈ ਦੇ ਕਰੀਬ ਨਗ ਬਰਾਮਦ ਹੋਏ ਆ, ਕਾਰਾਂ ਚਾਰ ਬਰਾਮਦ ਹੋਈਆਂ ਜਿਹੜੇ ਸਮਗਲਰਾਂ ਤੋਂ ਬਰਾਮਦ ਹੋਈਆਂ, ਪਿਸਟਲ ਬਾਰਾਂ ਬਰਾਮਦ ਹੋਏ ਆ, ਸੋਨਾ ਜਿਹੜਾ ਇਹਨਾਂ ਨੇ ਇਹ ਜ਼ਹਿਰ ਵੇਚ ਕੇ ਬਣਾਇਆ ਸੀ ਚਾਰ ਸੌ ਤਿੰਨ ਗ੍ਰਾਮ ਇਹਨਾਂ ਤੋਂ ਸੋਨਾ ਬਰਾਮਦ ਹੋਇਆ, ਨਾਲ ਦੋ ਚੈਨਾਂ, ਇੱਕ ਹਾਰ ਵੱਡਾ ਉਹ ਬਰਾਮਦ ਹੋਇਆ, ਸਿਲਵਰ ਜਿਹਨੂੰ ਆਪਾਂ ਚਾਂਦੀ ਕਹਿ ਦਿੰਦੇ ਆ ਇੱਕ ਕਿਲੋ ਦੋ ਸੌ ਗ੍ਰਾਮ ਚਾਂਦੀ ਬਰਾਮਦ ਹੋਈ ਆ, ਆਈਸ ਜਿਹਨੂੰ ਵੱਡਾ ਨਸ਼ਾ ਕਹਿ ਦਿੰਦੇ ਆ ਇੱਕ ਕਿਲੋ ਆਈਸ ਬਰਾਮਦ ਹੋਈ ਆ, ਤੇ ਜਿਹੜੇ ਪੀਓ ਹੀ ਸਮਗਲਰ, ਸੱਤ ਪੀਓ ਸਮਗਲਰ ਅਰੈਸਟ ਹੋਏ ਆ। ਉਹਦੇ ਨਾਲ ਟ੍ਰੈਫਿਕ ਚਲਾਨ ਜਿਹੜੇ ਸਾਡੀ ਪੁਲਿਸ ਨੇ ਕੀਤੇ ਆ, ਛਪੰਜਾ ਸੌ ਉਨਾਨਵੇਂ ਟ੍ਰੈਫਿਕ ਚਲਾਨ ਹੋਏ ਆ। ਜਿਹੜੇ ਵਹੀਕਲ ਸ਼ੱਕੀ ਸੀ, ਪੰਦਰਾਂ ਸੌ ਛਪੰਜਾ ਵਹੀਕਲ ਜਿਹੜੇ ਸ਼ੱਕੀ ਉਹਨਾਂ ਨੂੰ ਚੈੱਕ ਕੀਤਾ ਗਿਆ। ਜਿਹੜੇ ਇੰਪਾਊਂਡ ਕੀਤੇ ਆ ਵਹੀਕਲ, ਉਣਹੱਤਰ ਵਹੀਕਲ ਇੰਪਾਊਂਡ ਕੀਤੇ ਗਏ ਆ, ਤੇ ਜਿਹੜੇ ਸ਼ੱਕੀ ਵਿਅਕਤੀ ਜਿਨ੍ਹਾਂ ਨੂੰ ਮਤਲਬ ਸਮੇਂ-ਸਮੇਂ ਤੇ ਚੈੱਕ ਕੀਤਾ ਗਿਆ ਇਸ ਲਗਭਗ ਇੱਕ ਮਹੀਨੇ ਦੇ ਸਮੇਂ ਦੌਰਾਨ ਅਠੱਤੀ ਸੌ ਚੁਹੱਤਰ ਉਹ ਲੋਕ ਨੇ ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਗਿਆ। ਤੇ ਇਹ ਜਿਹੜੀ ਲੜਾਈ ਆ, ਇਹ ਜਿਹੜਾ ਯੁੱਧ ਆ, ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੜਨਾ ਪੈਣਾ, ਤੇ ਰਲ ਮਿਲ ਕੇ ਲੜ ਕੇ ਫੇਰ ਹੀ ਅਸੀਂ ਇਹ ਯੁੱਧ ਜਿੱਤ ਸਕਦੇ ਹਾਂ। ਜਦੋਂ ਉੱਨੀ ਸੌ ਚੁਰਾਸੀ ਤੋਂ ਬਾਅਦ ਪੰਜਾਬ ਦੇ ਵਿੱਚ ਕਾਲਾ ਦੌਰ ਆਇਆ, ਅੱਤਵਾਦ ਆਇਆ, ਤੇ ਅੱਤਵਾਦ ਪੂਰਾ ਫਲਿਆ ਫੁੱਲਿਆ, ਬੜਾ ਨੁਕਸਾਨ ਹੋਇਆ ਪੰਜਾਬ ਦਾ। ਥੱਲਿਓਂ ਜਦੋਂ ਗਰਾਊਂਡ ਤੋਂ ਲੋਕਾਂ ਨੇ ਤਹੱਈਆ ਕਰ ਲਿਆ ਨਾ, ਲੋਕਾਂ ਨੇ ਆਪਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ, ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ, ਉਹ ਅੱਤਵਾਦ ਲੋਕਾਂ ਨੇ ਖਤਮ ਕੀਤਾ ਸੀ। ਤੇ ਮੈਂ ਬੇਨਤੀ ਕਰਦਾ ਸਮੂਹ ਪੰਜਾਬੀਆਂ ਨੂੰ, ਸਮੂਹ ਪੰਜਾਬ ਦੇ ਵੋਟਰਾਂ ਸਪੋਰਟਰਾਂ ਨੂੰ ਕਿ ਆਪਾਂ ਸਾਰੇ ਇੱਕ ਹੋਈਏ। ਜਿਹੜੇ ਬੰਦੇ ਇਹ ਜ਼ਹਿਰ ਦਾ ਕਾਰੋਬਾਰ ਕਰਦੇ ਆ, ਇਹਨਾਂ ਦੇ ਵੇਖੋ ਜਿਹੜੇ ਇਹ ਇਲੀਗਲ ਘਰ ਨੇ ਸ਼ਾਮਲਾਟਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ, ਜਾਂ ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ, ਜਾਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਬਣਾ ਕੇ ਜ਼ਹਿਰ ਵੇਚ ਕੇ ਸਮਗਲਿੰਗ ਕਰਕੇ ਸਮਗਲਿੰਗ ਦੇ ਪੈਸੇ ਨਾਲ ਘਰ ਬਣਾਏ ਆ, ਉਹ ਘਰ ਪੰਜਾਬ ਸਰਕਾਰ ਢਾਉਂਦੀ ਰਹੂਗੀ। ਮੈਂ ਇਸ ਕੰਮ ਤੇ ਜਿੰਨੇ ਸਾਡੇ ਡੀਸੀ ਸਾਹਿਬਾਨ ਨੇ, ਜ਼ਿਲ੍ਹੇ ਦਾ ਪ੍ਰਸ਼ਾਸਨ ਆ, ਪੁਲਿਸ ਅਫਸਰ ਨੇ, ਜਿਹੜੇ ਚੰਗਾ ਕੰਮ ਕਰਦੇ ਪਏ ਆ, ਮੈਂ ਉਹਨਾਂ ਦੇ ਨਾਲ ਆ, ਉਹਨਾਂ ਦੀ ਅਸੀਂ ਪਿੱਠ ਵੀ ਥਾਪੜਦੇ ਆ, ਸ਼ਾਬਾਸ਼ ਕਰਦੇ ਆ ਉਹਨਾਂ ਨੂੰ ਜਿਨ੍ਹਾਂ ਬੰਦਿਆਂ ਨੇ ਵਧੀਆ ਕੰਮ ਕੀਤਾ। ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਸਮਗਲਰ ਇਹ ਕਾਰੋਬਾਰ ਕਰਨਗੇ, ਜਾਂ ਤੇ ਵੇਖੋ ਇਹਨਾਂ ਨੂੰ ਚੇਤਾਵਨੀ ਆ, ਜਾਂ ਤੇ ਇਹ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਜੇ ਪੰਜਾਬ 'ਚ ਰਹਿ ਕੇ ਇਹ ਕੰਮ ਕੀਤਾ, ਇਹਨਾਂ ਲੋਕਾਂ ਦੇ ਘਰ ਵੀ ਢਹਿਣਗੇ, ਇਹ ਲੋਕ ਸਲਾਖਾਂ ਦੇ ਪਿੱਛੇ ਵੀ ਜਾਣਗੇ, ਇਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਵੀ ਹੋਣਗੀਆਂ। ਵੇਖੋ ਕਿਸੇ ਦਾ ਉਹ ਸਕਾ ਨਹੀਂਗਾ ਜਿਹੜਾ ਬੰਦਾ ਸਮਗਲਰ ਆ, ਨਾ ਉਹ ਪੁਲਿਸ ਦਾ ਸਕਾ, ਨਾ ਕਿਸੇ ਲੀਡਰ ਦਾ, ਨਾ ਉਹ ਕਿਸੇ ਪਿੰਡ ਦੇ ਵਿਅਕਤੀ ਦਾ ਤੇ ਨਾ ਕਿਸੇ ਆਪਦੇ ਪਰਿਵਾਰ ਦਾ। ਉਹਨੂੰ ਮਤਲਬ ਆ ਪੈਸਾ ਕਮਾਉਣ ਨਾਲ, ਉਹ ਪੈਸਾ ਭਾਵੇਂ ਕਿਸੇ ਦੀ ਲਾਸ਼ ਤੇ ਉੱਤੋਂ ਚੁੱਕ ਕੇ ਉਹਨੂੰ ਕਮਾਉਣਾ ਪਵੇ, ਭਾਵੇਂ ਕਿਸੇ ਮਾਂ ਦਾ ਇਕੱਲਾ ਪੁੱਤ ਹੋਵੇ, ਉਹ ਭਾਵੇਂ ਮਰ ਜੇ, ਉਹਦੀ ਜਾਨ ਚਲ ਜੇ, ਉਹਨੂੰ ਪੈਸੇ ਦਾ ਮਤਲਬ ਹੈ ਸਮਗਲਰ ਨੂੰ। ਤੇ ਇਹੋ ਜਿਹੇ ਲੋਕ ਸਮਾਜ ਦੇ ਦੁਸ਼ਮਣ ਨੇ, ਇਹੋ ਜਿਹੇ ਲੋਕਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂਗਾ। ਮੈਂ ਫਿਰ ਤੋਂ ਬੇਨਤੀ ਕਰਦਾ ਸਮੂਹ ਪੰਜਾਬੀਆਂ ਨੂੰ, ਇੱਕ ਮੁੱਠ ਹੋ ਜਾਓ ਤੇ ਇਸ ਜ਼ਹਿਰ ਨੂੰ ਖਤਮ ਕਰ ਦਈਏ। ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮੈਂ ਸਾਰੇ ਹੀ ਪੰਜਾਬ ਦੇ ਜਿੰਨੇ ਵੀ ਨਾਗਰਿਕ ਨੇ, ਵੋਟਰ ਸਪੋਰਟਰ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੂੰ ਇਕਮੁੱਠ ਹੋ ਕੇ ਇਸ ਯੁੱਧ ਨੂੰ ਜਿੱਤਣ ਦੀ ਲੋੜ ਆ ਤੇ ਨਾਲ ਹਰ ਸਰਪੰਚ ਦੇ, ਹਰ ਮੋਤਬਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਦੀ ਲੋੜ ਆ। ਕਿਉਂਕਿ ਪਿੰਡਾਂ ਦੇ ਵਿੱਚ ਜੇ ਮੈਂ ਆਪਣੇ ਪੱਟੀ ਹਲਕੇ ਦੀ ਗੱਲ ਕਰਾਂ, ਮੇਰੇ ਇੱਕ ਸੌ ਤੇਰਾਂ ਪੰਚਾਇਤਾਂ ਨੇ, ਇੱਕ ਸੌ ਤੇਰਾਂ ਦੀਆਂ ਇੱਕ ਸੌ ਤੇਰਾਂ ਪੰਚਾਇਤਾਂ ਨੇ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸੱਦ ਕੇ ਮਤੇ ਪਾਏ ਆ ਤੇ ਸਾਰਿਆਂ ਨੇ ਇਹ ਤਹੱਈਆ ਕਰ ਲਿਆ ਮਤਾ ਪਾ ਕੇ ਕਿ ਜੇ ਕੋਈ ਬੰਦਾ ਸਮਗਲਰ ਕੋਈ ਨਸ਼ਾ ਵੇਚਦਾ ਆ, ਹੈਰੋਇਨ, ਸਮੈਕ, ਕੋਈ ਵੀ ਨਸ਼ਾ ਵੇਚਦਾ, ਉਹਦੇ ਤੇ ਐਫ ਆਈ ਆਰ ਦਰਜ ਹੁੰਦੀ ਆ, ਉਹਦੀ ਕੋਈ ਵੀ ਜ਼ਮਾਨਤ ਨਹੀਂ ਕਰਾਊਗਾ, ਨਾ ਕੋਈ ਨੰਬਰਦਾਰ, ਨਾ ਕੋਈ ਸਰਪੰਚ, ਨਾ ਕੋਈ ਮੈਂਬਰ ਪੰਚਾਇਤ, ਨਾ ਕੋਈ ਪਿੰਡ ਦੇ ਵਿੱਚੋਂ ਜ਼ਮਾਨਤ ਦੇਣ ਜਾਊਗਾ। ਤੇ ਜੇ ਕੋਈ ਬੰਦਾ ਉਹਨਾਂ ਦੀ ਜ਼ਮਾਨਤ ਦੇਣ ਜਾਂਦਾ ਆ ਤੇ ਪਿੰਡ ਤੌਰ ਤੇ ਅਸੀਂ ਉਸ ਬੰਦੇ ਨਾਲ, ਜਿਹੜਾ ਜ਼ਮਾਨਤੀਆ ਬੰਦਾ ਨੰਬਰਦਾਰ ਭਾਵੇਂ ਕੋਈ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ, ਉਹਦਾ ਅਸੀਂ ਪਿੰਡ ਦੇ ਵਿੱਚ ਬਾਈਕਾਟ ਕਰਾਂਗੇ, ਹੁੱਕਾ ਪਾਣੀ ਬੰਦ ਕਰਾਂਗੇ ਤੇ ਪਿੰਡ ਦੇ ਵਿੱਚ ਇੱਕ ਦੂਜੇ ਦੇ ਜਨਮ ਮੌਤ ਤੇ ਵਿਆਹ ਸ਼ਾਦੀ ਤੇ ਸਾਰਾ ਕੁਝ ਜਾਣਾ ਆਉਣਾ ਬੰਦ ਕਰਾਂਗੇ।
ਤੇ ਇਸੇ ਤਰ੍ਹਾਂ ਹੀ ਪੂਰੇ ਪੰਜਾਬ ਦੇ ਸਾਰੇ ਸਰਪੰਚ ਸਾਹਿਬਾਨਾਂ ਨੂੰ, ਮੈਂਬਰ ਪੰਚਾਇਤ ਸਾਹਿਬਾਨਾਂ ਨੂੰ, ਕੌਂਸਲਰਾਂ ਨੂੰ, ਸਾਰਿਆਂ ਨੂੰ ਬੇਨਤੀ ਆ, ਨੰਬਰਦਾਰਾਂ ਨੂੰ ਵੀ ਬੇਨਤੀ ਆ, ਕਿਉਂਕਿ ਜਦੋਂ ਕੋਈ ਸਮਗਲਰ ਫੜਿਆ ਜਾਂਦਾ ਤੇ ਉਹਦੀ ਜ਼ਮਾਨਤ ਦੇਣ ਲਈ ਮੇਨ ਜਿਹੜੀ ਗਵਾਹੀ ਦੀ ਲੋੜ ਪੈਂਦੀ ਆ, ਉਹ ਨੰਬਰਦਾਰ ਦੀ, ਕੌਂਸਲਰ ਦੀ, ਸਰਪੰਚ ਦੀ ਜਾਂ ਮੈਂਬਰ ਪੰਚਾਇਤ ਦੀ ਗਵਾਹੀ ਤੋਂ ਬਿਨਾਂ ਉਹਦੀ ਜ਼ਮਾਨਤ ਨਹੀਂ ਹੋ ਸਕਦੀ। ਜੇ ਆਪਾਂ ਚਾਹੁੰਦੇ ਹਾਂ ਕਿ ਸਾਡਾ ਸਮਾਜ ਨਵਾਂ ਨਰੋਆ ਤਗੜਾ ਸਮਾਜ ਬਣੇ ਤੇ ਸਾਡਾ ਸਮਾਜ ਇਸ ਜ਼ਹਿਰ ਤੋਂ ਰਹਿਤ ਬਣੇ, ਵੇਖੋ ਇਹ ਉਹ ਜੰਗਲ ਦੀ ਅੱਗ ਆ ਜਿਹੜੀ ਪਹਿਲਾਂ ਸਾਡੇ ਇਲਾਕੇ 'ਚ ਆਈ, ਮੁੜ ਕੇ ਸਾਡੇ ਸ਼ਹਿਰ 'ਚ ਆਈ, ਸਾਡੇ ਗਲੀ ਮੁਹੱਲੇ 'ਚ ਆਈ, ਤੇ ਮੁੜ ਕੇ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹਦੇ ਘਰੇ ਇਹ ਅੱਗ ਵੜ ਜਾਣੀ ਆ। ਇਹ ਤੇ ਸਾਰਿਆਂ ਨੂੰ ਤਹੱਈਆ ਕਰਨਾ ਪੈਣਾ।